ਤਨ ਤਨ ਅਜਿਹਾ ਸੀ ਦਫਤਰ ਦਾ ਘਰਾਬ ਕੀਤਾ ਗਿਆ ਬੀਤੀ ਰਾਤ ਜੋ ਕਤਲ ਹੋਇਆ ਜੋ ਖਬਰ ਆਈ ਉਸ ਤੋਂ ਬਾਅਦ ਹੀ ਲਗਾਤਾਰ ਚੰਚਲਾ ਮਿਸ਼ਾ ਬਣਿਆ ਸੋਸ਼ਲ ਮੀਡੀਆ ਦੁਕਤਿੰਨ ਮੁੰਡੇ ਬੁਲਟ ਮੋਟਰਸਾਈਕਲ ਤੇ ਆਉਂਦੇ ਆ ਔਰ ਉਹਨਾਂ ਦੇ ਉੱਪਰ 8-9 ਗੋਲੀਆਂ ਚਲਾਉਂਦੇ ਆ ਜਿਹੜੀਆਂ 6 ਗੋਲੀਆਂ ਗੋਲੀਆਂ ਜਿਹੜੀਆਂ ਜੋ ਸਰਪੰਚ ਸਾਹਿਬ ਦੇ ਵੀ ਜਿਹੜੀਆਂ ਲੱਗੀਆਂ ਪ੍ਰਧਾਨ ਜੀ ਦੀ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਦਾ ਹੈ ਰਾਜਾ ਵੜਿੰਗ ਜੀ ਦੀ ਕਾਲ ਆਉਂਦੀ ਹੈ ਔਰ ਜਦੋਂ ਗੈਂਗਸਟਰਾਂ ਨੇ ਜ਼ਿੰਮੇਵਾਰੀ ਲੈ ਲਈ ਹੈ ਤੇ ਫਿਰ ਗੱਲ ਇਹ ਹੈ ਕਿ ਅਸੀਂ ਇਹ ਥੋੜੀ ਹੈ ਕਿ ਅੱਗੇ ਅਸੀਂ ਆਪਦੇ ਸਰਪੰਚ ਸਾਹਿਬ ਨੂੰ ਆਪਦੇ ਇਲਾਕੇ ਦੇ ਥਾਂ ਨੂੰ ਜਿਹੜਾ ਅਗਵਾ ਲਿਆ ਤੇ ਹੁਣ ਅਸੀਂ ਜਿਹੜਾ ਹੈ ਕਿ ਬਾਕੀ ਪਰਿਵਾਰ ਦਾ ਵੀ ਨੁਕਸਾਨ ਕਰਾ ਲਈਏ ਬੀਤੀ ਦਾਤ ਹਲਕਾ ਪੱਟੀ ਦੇ ਬਲਾਕ ਪ੍ਰਧਾਨ ਗੁਲਮੇਲ ਸਿੰਘ ਤੂਤ ਦਾ ਬੇਰਹਿਮੀ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਜਿਸ ਤੋਂ ਬਾਅਦ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਦੇ ਸਵਾਲ ਖਰੇ ਹੋ ਉਸ ਤੋਂ ਬਾਅਦ ਜਿਹੜਾ ਹੁਣ ਤਨ ਤਨ ਐਸਐਸਪੀ ਦਫ਼ਤਰ ਦਾ ਘਰਾਬ ਕੀਤਾ ਗਿਆ ਜਿੱਥੇ ਕਿ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਮਨਿੰਦਰ ਸਿੰਘ ਰਾਜਾ ਵੜਿੰਗ ਐਲਓ ਵੀ ਪੰਜਾਬ ਬਾਜਵਨ ਨਾਲ ਦੇ ਨਾਲ ਹੁਣ ਜਿਹੜੇ ਕੁਲਬੀਰ ਸਿੰਘ ਜੀ ਦਾ ਹੁਣੇ ਮੌਜੂਦ ਨੇ ਅੱਜ ਜਿਹੜਾ ਰੋਜ਼ ਦੇਖਣ ਨੂੰ ਮਿਲਿਆ ਪੰਜਾਬ ਪੁਲਸ ਦੇ ਉੱਪਰ ਜੋ ਕੁਝ ਮਸਲੇ ਲੈ ਕੇ ਅੱਜ ਧਰਨੇ ਦੇ ਬੈਠਾ ਨੇ ਗੱਲਬਾਤ ਕਰਾਂਗੇ ਜੀ ਦਾ ਸਾਹਿਬ ਬੀਤੀ ਰਾਤ ਜੋ ਕਤਲ ਹੋਇਆ ਜੋ ਖਬਰ ਆਈ ਉਸ ਤੋਂ ਬਾਅਦ ਹੀ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਸੋਸ਼ਲ ਮੀਡੀਆ ਦੇ ਉੱਪਰ ਸੁਰਖੀਆਂ ਚੱਲ ਰਹੀਆਂ ਨੇ ਕੀ ਸਾਦਾ ਮਾਮਲਾ ਸੀਗਾ ਕਿਸ ਸਾਜ਼ਿਸ਼ ਤਹਿਤ ਜਿਹੜਾ ਕਤਲ ਕੀਤਾ ਗਿਆ ਗੱਲ ਇਹ ਕਿ ਮਾਮਲਾ ਜਿਹੜਾ ਵੀ ਪੰਜਾਬ ਦੇ ਵਿੱਚ ਚੰਗਾ ਇਨਸਾਨ ਆ ਔਰ ਜਿਹੜਾ ਕੋਈ ਪਾਰਟੀ ਲਈ ਜਾਂ ਲੋਕਾਂ ਲਈ ਚੰਗਾ ਕੰਮ ਕਰਦਾ ਜਿਵੇਂ ਕਿ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ ਅੱਜ ਜੇ ਨੌਜਵਾਨਾਂ ਦੇ ਸਿਰ ਤੇ ਪੱਗਾ ਤੇ ਉਹ ਸਿੱਧੂ ਮੂਸੇ ਵਾਲੇ ਦੀ ਦੇਣ ਕਿਉਂਕਿ ਉਹਦੇ ਵਾਲ ਵੇਖ ਕੇ ਮੁੰਡਿਆਂ ਨੂੰ ਸ਼ੌਂਕ ਜਾਗਿਆ ਮੁੰਡੇ ਪੱਗਾਂ ਬਨਣ ਲੱਗੇ ਔਰ ਦਸਤਾਰ ਸਾਡੇ ਗੁਰੂ ਸਾਹਿਬ ਨੇ ਜਿਹੜੀ ਸਾਨੂੰ ਦਿੱਤੀ ਸੀ ਔਰ ਜਿਹੜੀ ਉਹ ਦਸਤਾਰ ਦਾ ਆਪਾਂ ਵੇਖਿਆ ਕਿ ਮੁੰਡੇ ਕੇਸ ਕਤਲ ਕਰਾਉਣ ਲੱਪੇ ਪਰ ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜੀਆਂ ਪੱਗਾ ਉਹ ਸਿੱਧੂ ਸਾਹਿਬ ਸਿੱਧੂ ਨੇ ਮੂਸੇ ਵਾਲੇ ਨੇ ਜਿਹੜਾ ਕਿ ਲੋਕਾਂ ਨੂੰ ਪ੍ਰੇਰਿਤ ਕੀਤਾ ਨੌਜਵਾਨਾਂ ਨੂੰ ਔਰ ਨੌਜਵਾਨ ਜਿਹੜੇ ਆ ਕਿ ਉਹ ਦੁਬਾਰਾ ਪੱਗ ਬਨਣੀ ਸ਼ੁਰੂ ਕਰ ਦਿੱਤੀ ਇਸੇ ਤਰ੍ਹਾਂ ਜਿਹੜੇ ਸਾਡੇ ਬਲਾਕ ਪ੍ਰਧਾਨ ਸੀ ਇੱਕ ਉਹ ਬਲਾਕ ਪ੍ਰਧਾਨ ਸੀ ਜਿਹੜੇ ਕਿ ਪੰਜਾਬ ਦੇ ਸਾਰੇ ਬਲਾਕ ਪ੍ਰਧਾਨਾਂ ਦੇ ਵਿੱਚੋਂ ਇੱਕ ਨੰਬਰ ਸੀ ਔਰ ਐਡੇ ਇਮਾਨਦਾਰ ਲੋਕਾਂ ਦੇ ਨਾਲ ਖੜਨ ਵਾਲੇ ਔਰ ਹਮੇਸ਼ਾ ਇੱਕ ਸੇਵਾ ਦੀ ਭਾਵਨਾ ਇਹਨਾਂ ਦੇ ਮਨ ਦੇ ਵਿੱਚ ਹੁੰਦੀ ਸੀ ਆ ਹੁਣ ਵੀ ਜਿਹੜੇ ਹਟਦੇ ਨਾਲ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਬੰਦੀ ਏ ਔਰ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਆਪਦੀ ਜ਼ਿੰਮੇਵਾਰੀ ਨਿਭਾ ਰਹੀ ਏ ਉਹ ਜ਼ਿੰਮੇਵਾਰੀ ਜਿਹੜੀ ਸੀ ਉਹ ਇਹੋ ਜੇ ਲੋਕ ਜਿਹੜੇ ਸੀਗੇ ਉਹ ਨਿਭਾਰੇ ਸੀ ਸਾਡੇ ਪ੍ਰਧਾਨ ਸਾਹਿਬ ਵਰਗੇ ਔਰ ਪ੍ਰਧਾਨ ਸਾਹਿਬ ਨੂੰ 20 ਦਿਨ ਹੋ ਗਏ ਸੀ ਬੰਨ ਦੇ ਉੱਪਰ ਮਿੱਟੀ ਪਾ ਰਿਆਂ ਔਰ ਸੰਗਤ ਵੀ ਉਹਨਾਂ ਦੇ ਨਾਲ ਸੀਗੀ ਔਰ ਜਦੋਂ ਵਾਪਸ ਆ ਰਹੇ ਸੀ ਤਾਂ ਤਿੰਨ ਮੁੰਡੇ ਬੁਲਟ ਮੋਟਰਸਾਈਕਲ ਤੇ ਆਉਂਦੇ ਆ ਔਰ ਉਹਨਾਂ ਦੇ ਉੱਪਰ 8-9 ਗੋਲੀਆਂ ਚਲਾਉਂਦੇ ਆ ਜਿਹੜੀਆਂ 6 ਗੋਲੀਆਂ ਗੋਲੀਆਂ ਜਿਹੜੀਆਂ ਕਿ ਉਹ ਸਰਪੰਚ ਸਾਹਿਬ ਦੇ ਵੀ ਜਿਹੜੀਆਂ ਲੱਗੀਆਂ ਪ੍ਰਧਾਨ ਜੀ ਦੇ ਔਰ ਮੌਕੇ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਪਤਾ ਲੱਗਦਾ ਰਾਜਾ ਵੜਿੰਗ ਜੀ ਦੀ ਕਾਲ ਆਉਂਦੀ ਹੈ ਤਾਂ ਮੈਂ ਜਦੋਂ ਪੱਟੀ ਹਸਪੀਟਲ ਪਹੁੰਚਦਾ ਤੇ ਉੱਥੇ ਐਸਐਸਪੀ ਸਾਹਿਬ ਨੇ ਸਾਡੇ ਨਾਲ ਇਹ ਭਰੋਸਾ ਦਿੱਤਾ ਸੀ ਕਿ ਉਹਨਾਂ ਨੂੰ ਜਿਹੜਾ ਹੈ ਕਿ ਨਾਮਜ਼ਾਦ ਕਰਕੇ ਉਹਨਾਂ ਦੇ ਪਰਚੇ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਪਰ ਹੁਣ ਤੱਕ ਕੋਈ ਕਾਰਵਾਈ ਕਿਸੇ ਤਰ੍ਹਾਂ ਦੀ ਨਹੀਂ ਕਿਸੇ ਦੀ ਕੋਈ ਅਰੈਸਟ ਨਹੀਂ ਪਈਗੀ ਠੀਕ ਹੈ ਔਰ ਇਹਦੇ ਨਾਲ ਨਾਲ ਉਹਨਾਂ ਦੀ ਸੁਰੱਖਿਆ ਦਾ ਜਿਹੜਾ ਹੈ ਉਹ ਕੋਈ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਉਹ ਇਹਨਾਂ ਦਾ ਬੇਟਾ ਬੈਠਾ ਇੱਥੇ ਤੁਸੀਂ ਵੇਖ ਲਓ ਕੋਈ ਸਕਿਉਰਿਟੀ ਦਾ ਪ੍ਰਬੰਧ ਨਹੀਂ ਕੋਈ ਕੁਝ ਨਹੀਂ ਔਰ ਜਦੋਂ ਗੈਂਗਸਟਰਾਂ ਨੇ ਜ਼ਿੰਮੇਵਾਰੀ ਲੈ ਲਈ ਹੈ ਤੇ ਫਿਰ ਗੱਲ ਇਹ ਹੈ ਕਿ ਅਸੀਂ ਇਹ ਥੋੜੀ ਹੈ ਕਿ ਅੱਗੇ ਅਸੀਂ ਆਪਦੇ ਸਰਪੰਚ ਸਾਹਿਬ ਨੂੰ ਆਪਦੇ ਇਲਾਕੇ ਦੇ ਥਾਂਮ ਨੂੰ ਜਿਹੜਾ ਗਵਾਲਿਆ ਤੇ ਹੁਣ ਅਸੀਂ ਜਿਹੜਾ ਹੈ ਕਿ ਬਾਕੀ ਪਰਿਵਾਰ ਦਾ ਵੀ ਨੁਕਸਾਨ ਕਰਾ ਲਈਏ ਔਰ ਸਾਡੇ ਪੰਜਾਬ ਦੇ ਪ੍ਰਧਾਨ ਉਹ ਵੀ ਸਵੇਰ ਦੇ ਆਏ ਹੋਏ ਨੇ ਇੱਥੇ ਔਰ ਹੁਣ ਵੀ ਜਿਹੜਾ ਧਰਨਾ ਜਿਹੜਾ ਕੰਟੀਨਿਊ ਚੱਲ ਰਿਹਾ ਹੈ ਇਸੇ ਕਰਕੇ ਕਿ ਉਹਨਾਂ ਨੂੰ ਜਿਹੜਾ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਔਰ ਪਰਿਵਾਰ ਦੀ ਸੁਰੱਖਿਆ ਨੂੰ ਜਿਹੜਾ ਉਹ ਯਕੀਨੀ ਬਣਾਇਆ ਜਾਵੇ ਔਰ ਇਹਦੇ ਨਾਲ ਨਾਲ ਜਿਹੜਾ ਹੈ ਕਿ ਉਹ ਅੱਗੇ ਤੋਂ ਕੋਈ ਜਿਹੜਾ ਹੈ ਕਿ ਪਰਿਵਾਰ ਦਾ ਨੁਕਸਾਨ ਨਾ ਕਰ ਸਕਣ ਔਰ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਟੋਟਲੀ ਸਾਰੀ ਜਿਹੜੀ ਹੈ ਕਾਂਗਰਸ ਜਿਹੜੀ ਹੈ ਉਹ ਇੱਕ ਮੰਚ ਦੇ ਉੱਪਰ ਖੜਾ ਹੈ ਔਰ ਐਸਐਸਪੀ ਜਿਹੜੇ 게ਟ ਦੇ ਅੱਗੇ ਅਸੀਂ ਜਿਹੜਾ ਅੰਦਰ ਜਿਹੜਾ ਕੰਪਲੈਕਸ ਦੇ ਵਿੱਚ ਉਹ ਤਰਨਾ ਜਿਹੜਾ ਅਨਮਲ ਸੇ ਸਮਲੀਏ ਨਾ ਤਾਂ ਸਸਕਾਰ ਕਰਾਂਗੇ ਔਰ ਨਾ ਹੀ ਇਹ ਤਰਨਾ ਚੁੱਕਾਂਗੇ ਜਿੱਨਾਂ ਚਿਰ ਜਿਹੜਾ ਉਹਨਾਂ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ ਤੇ ਪਰਿਵਾਰ ਦੀ ਸੁਰੱਖਿਆ ਜਿਹੜੀ ਉਹ ਯਕੀਨੀ ਨਹੀਂ ਬਣਾਈ ਜਾ। ਜਦੋਂ ਤੋਂ ਨਵਾਂ ਹੀ ਮਾਹੌਲ ਦੇਖਣ ਨੂੰ ਮਿਲਿਆ ਪੰਜਾਬ ਦੇ ਵਿੱਚ ਫਰੋਤੀਆਂ ਆਉਣੀਆਂ ਸ਼ੁਰੂ ਹੋ ਗਈਆਂ ਅੱਜ ਦੁਕਾਨਦਾਰ ਸਹਮ ਦੇ ਨੇ। ਔਰ ਤੀਆਂ ਦਾ ਕਤਲ ਹੋ ਰਿਹਾ ਹੈ। ਲਗਾਤਾਰ ਇਸ ਤਰੀਕੇ ਦੇ ਨਾਲ ਜੋ ਮਾਹੌਲ ਬਣਦਾ ਜਾ ਰਿਹਾ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਦੇ ਹੱਥ ਵਾਰਡਰ ਹੁੰਦੀ ਹੈ ਡੀਜੀਪੀ ਸਾਹਿਬ ਦੇ ਹੱਥ ਹੁੰਦੀ ਹੈ ਐਸਐਸਪੀ ਜ਼ਿਲ੍ਹਿਆਂ ਦੀ ਕਮਾਨ ਸਾਹਮਦੇ ਨੇ ਲੇਕਿਨ ਜੋ ਕੁਝ ਮਾਹੌਲ ਬਣ ਰਿਹਾ ਹੁਣ ਬਾਈ ਇਲੈਕਸ਼ਨ ਵੀ ਅਤਰਨ ਤਨ ਦੇ ਵਿੱਚ ਲੱਗਦਾ ਨਹੀਂ ਇਹਦਾ ਮਾੜਾ ਪ੍ਰਭਾਵ ਦੇਖਣ ਨੂੰ ਮਿਲੇਗਾ ਜਿਸ ਤਰੀਕੇ ਨਾਲ ਪਹਿਲਾਂ ਰੈਂਸਮ ਕਾਲਸ ਫੌਤੀਆਂ ਉਸ ਤੋਂ ਬਾਅਦ ਹੁਣ ਜਿਹੜਾ ਇਸ ਤਰੀਕੇ ਨਾਲ ਮਰਡਰ ਕਰ ਦਿੱਤਾ ਗਿਆ ਇੱਕ ਪਾਸੇ ਪੰਜਾਬ ਚ ਮਾਹੌਲ ਇਸ ਤਰੀਕੇ ਦਾ ਬਣਿਆ ਸਾਰੇ ਖੜਾ ਨੂੰ ਲੈ ਕੇ ਚਿੰਤਤ ਨੇ ਤੇ ਉਹਦੇ ਵਿੱਚ ਜਿਹੜਾ ਬਣ ਤੋਂ ਸੇਵਾ ਕਰਦੇ ਉਹਦੇ ਵਿਕਤੀ ਦਾ ਇਸ ਤਰੀਕੇ ਨਾਲ ਗੋਲੀਆਂ ਮਾਰ ਦਿੰਨੀਆਂ ਉਹ ਵੀ ਨਾ ਕਿ ਜਿਹੜੀ ਗੱਲ ਇਹ ਕਰਦੇ ਹਾਂ ਨਾ ਤਾਂ ਅੱਜ ਐਸਐਸਪੀ ਦੇ ਹੱਥ 'ਚ ਕੁਛ ਨਾ ਪੰਜਾਬ ਦੇ ਡੀਜੀਪੀ ਦੇ ਤੇ ਨਾ ਪੰਜਾਬ ਸਰਕਾਰ ਦੇ ਔਰ ਇਹ ਜਿਹੜਾ ਸਾਰਾ ਕੁਛ ਹੈ ਜੇ ਉਹ ਕੁਛ ਹੱਥ 'ਚ ਹੈਗਾ ਉਹ ਇਹ ਹੈਗਾ ਇਹਨਾਂ ਗੈਂਗਸਟਰਾਂ ਦੇ ਹੱਥ 'ਚ ਜਿਹੜੇ ਮਰਜ਼ੀ ਅਫਸਰ ਨੂੰ ਕਿਵੇਂ ਚਲਾਉਣਾ ਹੈ ਕਿਹੜੇ ਐਸਐਸਪੀ ਨੂੰ ਕਿਵੇਂ ਮੋਲਡ ਕਰਨਾ ਹੈ ਕਿਵੇਂ ਉਹਦੇ ਤੋਂ ਅਸੀਂ ਲੋਕਾਂ ਦੇ ਉੱਪਰ ਜਿਹੜੇ ਆ ਉਹਨਾਂ ਦਾ ਨੁਕਸਾਨ ਕਰਾਉਣਾ ਹੈ ਔਰ ਅੱਜ ਤੁਸੀਂ ਵੇਖ ਲਓ ਕਿ ਗੈਂਗਸਟਰਾਂ ਲੋ ਜਿਹੜਾ ਹੈ ਕਿ ਗੋਲੀਆਂ ਮਾਰ ਕੇ ਮਾਰ ਦਿੱਤਾ ਹੋਵੇ ਔਰ ਪੁਲਿਸ ਉਹਦੇ ਵਿੱਚ ਕੁੰਭ ਕੰਦੀ ਨਹੀਂ ਸੁੱਤੀ ਪਈ ਅੱਜ ਤੱਕ ਕਿਸੇ ਬੰਦੇ ਦੀ ਗ੍ਰਿਫਤਾਰੀ ਨਹੀਂ ਪਾਈ ਗਈ ਔਰ ਇਸ ਕਰਕੇ ਮੈਂ ਗੱਲ ਕਹਿਣਾ ਕਿ ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਇਹ ਸਰਕਾਰ ਗੈਂਗਸਟਰਾਂ ਦੀ ਸਰਕਾਰ ਆ ਜਿਵੇਂ ਇੱਥੇ ਇੱਕ ਗੈਂਗਸਟਰਾਂ ਦੇ ਪਰਿਵਾਰ ਨੂੰ ਕਾਲੀ ਦਲ ਨੇ ਟਿਕਟ ਦੇ ਦਿੱਤੀ ਔਰ ਮੈਂ ਤਾਂ ਅੱਗੇ ਵੀ ਕਹਿਣਾ ਕਿ ਆ ਜਿਹੜਾ ਹੁਣ ਪੱਟੀ ਤੋਂ ਵੀ ਜਿਹੜਾ ਇਲੈਕਸ਼ਨ ਚੋਣ ਲੜੇਗਾ ਉਹਨੂੰ ਸੁਖਬੀਰ ਜੀ ਫੇਰ ਜਿਨੇ ਸਾਡੇ 4 ਜਿਹੜੇ ਜੁम्मेवार ਬੰਦੇ ਮਾਰੇ ਆ ਠੀਕ ਹੈ ਜਿਵੇਂ ਕਿ ਪਹਿਲਾਂ ਵੀ ਇਸ ਤੋਂ ਪਹਿਲਾਂ ਸਖਰਾਜਪਾ ਗੂਪੁਰ ਨੂੰ ਜਦੋਂ ਮਾਰਿਆ ਉਹਨੂੰ ਸਰਪੰਚ ਬਣਾ ਦਿੱਤਾ ਉਸ ਤੋਂ ਬਾਅਦ ਇਹਨੇ ਹੁਣ 3 ਮਾਰੇ ਆ ਹੁਣ ਵਾਲੇ ਨੇ ਤੇ ਅਗਲਾ ਜਿਹੜਾ ਅਕਾਲੀ ਦਲ ਦਾ ਉਮੀਦਵਾਰ ਇਹੋ ਜੇ ਲੋਕ ਹੋਣਗੇ ਇਹਨਾਂ ਪਾਰਟੀਆਂ ਨੇ ਇਸ ਕਰਕੇ ਇਹਨਾਂ ਤੋਂ ਸਾਨੂੰ ਬਚਨ ਦੀ ਲੋੜ ਆ ਔਰ ਪੰਜਾਬ ਦੇ ਵਿੱਚ ਅੱਗੇ ਅਤਵਾਦ ਹੁੰਦਾ ਸੀ ਤਾਂ ਅਤਵਾਦ ਚ ਇੱਕ ਪਤਾ ਹੁੰਦਾ ਸੀ ਉਹਨੇ ਜਿਹੜਾ ਅਤਵਾਦ ਜਿਹੜਾ ਹੈ ਗੈਂਗਸਟਰਾਂ ਦਾ ਅਤਵਾਦ ਸਭ ਤੋਂ ਜਿਹੜਾ ਮਾੜਾ ਔਰ ਗੈਂਗਸਟਰ ਜਿਹੜੇ ਨੇ ਉਹ ਹੀ ਸਰਕਾਰ ਚ ਲਾਉਂਦੇ ਔਰ ਸਰਕਾਰ ਔਰ ਜਿਹੜਾ ਪੁਲਿਸ ਪ੍ਰਸ਼ਾਸਨ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ ਕਿੰਨੇ ਸਮੇਂ ਲਈ ਤੁੰਨਾ ਜਿਹੜਾ ਮਿੱਥਿਆ ਗਿਆ ਕਦੋਂ ਤੱਕ ਬੈਠੇ ਰਹੋਗੇ ਪੰਜਾਬ ਪ੍ਰਧਾਨ ਸਵੇਰੇ ਆਏ ਸੀਗੇ ਐਲੋਪੀ ਸਾਹਿਬ ਆਏ ਸੀਗੇ ਤੁਸੀਂ ਬੈਠੇ ਹੋ ਸਾਡੀ ਟੀਮ ਬੈਠੀ ਹੈ ਕਦੋਂ ਗੱਲ ਇਹ ਹੈ ਕਿ ਆਏ ਨਹੀਂ ਸੀ ਸਾਰੇ ਹੀ ਇੱਥੇ ਨੇ ਉਹ ਹੁਣ ਵੀ ਇੱਥੇ ਨੇ ਆ ਸਖਜਿੰਦਰ ਸਿੰਘ ਰੰਧਾਵਾ ਜੀ ਵੀ ਪਹੁੰਚ ਰਹੇ ਨੇ ਪ੍ਰਧਾਨ ਜੀ ਪਹੁੰਚ ਰਹੇ ਨੇ ਬਾਜਵਾ ਸਾਹਿਬ ਵੀ ਇੱਥੇ ਨੇ ਔਰ ਸਾਰੇ ਇੱਥੇ ਨੇ ਔਰ ਜਿਹੜਾ ਤਰਨਾ ਹੈ ਅਨ ਮਿੱਥੇ ਸਮੇਂ ਲਈ ਰਾਤ ਵੀ ਅਸੀਂ ਇੱਥੇ ਰੁਕਾਂਗੇ ਕੱਲ ਵੀ ਇੱਥੇ ਆ ਜਿੰਨਾ ਚਿਰ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਜਾਂਦੀ ਔਰ ਪਰਿਵਾਰ ਦੀ ਸੁਰੱਖਿਆ ਨੂੰ ਯਕੀਨੀ ਨਹੀਂ ਬਣਾਇਆ ਜਾਂਦਾ ਉਹਨਾਂ ਛੇਰ ਜਿਹੜਾ ਹੈ ਕਿ ਇਹ ਧਰਨਾ ਲਗਾਤਾਰ ਲਗਾ ਰਹੇ ਠੀਕ ਹੈ ਜੀ ਬਹੁਤ ਬਹੁਤ ਤੁਹਾਨੂੰ ਬਿਲਕੁਲ ਇਸ ਨੂੰ ਕੁਬੀਰ ਸਿੰਘ ਜੀ ਦਾ ਜਿਹੜਾ ਲਗਾਤਾਰ ਹੈ ਪੰਜਾਬ ਦੇ ਮਾਹੌਲ ਨੂੰ ਲੈ ਕੇ ਚਿੰਤਾ ਪ੍ਰਗਟ ਕੀਤੀ ਹੈ ਦੂਜੇ ਪਾਸੇ ਜਿਹੜਾ ਨਿਸ਼ਾਨਾ ਵੀ ਲਗਾਇਆ ਗਿਆ ਕਿ ਤਰ੍ਹਾਂ ਕਿਤੇ ਪੰਜਾਬ ਦੇ ਵਿੱਚ ਜੋ ਕੁਝ ਮਾਹੌਲ ਵਰਦਾ ਨਜ਼ਰ ਆ ਰਿਹਾ ਲਾਅ ਐਂਡ ਆਰਡਰ ਨੂੰ ਲੈ ਕੇ ਉਸ ਨੂੰ ਲੈ ਕੇ ਵੱਡੇ ਸਵਾਲ ਖੜੇ ਕੀਤੇ ਨੇ ਸੂਈ ਕੋ ਤਸਵੀਰਾਂ ਸਾਹਮਣੇ ਹੁੰਦੀਆਂ ਨੇ ਕੀ ਕਾਰਵਾਈ ਹੁੰਦੀ ਹੈ ਕਿਉਂਕਿ ਕੱਲ ਜਿਹੜਾ ਕਤਲ ਕੀਤਾ ਕਿ ਉਸ ਤੋਂ ਬਾਅਦ ਕਿੰਨਾ ਕਿਤੇ ਚਿੰਤਾ ਦਾ ਵਿਸ਼ਾ ਇਲਾਕੇ ਵਿੱਚ ਡਰ ਦਾ ਮਾਹ ਕਿਉਂਕਿ ਗੁਲਮੀਲ ਸਿੰਘ ਤੂੰ ਤੇ ਕਬੜਾ ਆਰਾਮ ਸੀਗਾ ਬਲੌਕ ਪੰਧਾ ਹੰਦਾ ਇਸ ਤਰੀਕੇ ਨਾਲ ਕਤਲ ਕਰ ਦੇਣਾ ਉਸ ਤੋਂ ਬਾਅਦ ਲਗਾਤਾਰ ਜਿਹੜਾ ਹੈ ਸਵਾਲਾਂ ਦਾ ਘੇਰਾ ਪਿਆ ਹੋਇਆ ਹੈ ਕਿ ਕਦੋਂ ਇੱਕ ਕਾਰਵਾਈ ਹੋਏਗੀ ਕਿੰਨਾ ਵੱਲੋਂ ਕੀਤਾ ਗਿਆ ਕੁਝ ਗੈਂਗਸਟਰਾਂ ਵੱਲੋਂ ਜ਼ਿੰਮੇਵਾਰੀ ਵੀ ਲਈ ਗਈ ਹੈ ਪੁਲਿਸ ਨੂੰ ਲੈ ਕੇ ਵੀ ਕੀ ਕੁਝ ਕਾਰਵਾਈ ਹੁੰਦੀ ਹੈ ਕੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਹੁੰਦੀ ਹੈ ਜ਼ਰੂਰ ਆਧਿਕ ਮਚੁੰਦੇ ਦਾ ਵਕਤ ਜਿਹੜਾ ਸਾਡੇ ਨਾਲ ਤੁਸੀਂ ਔਨਰ ਦੇਖ ਰਹੇ ਹੋ ਤੇ ਮੈਂ ਹਾਂ ਦਾਨਿਸ਼ ਗੁੱਤਾ ਤਰਨਤਾਰ